ਕੀ ਹਾਲ ਹੈ ਬਾਈ ਮਿਸਤਰੀ?
ਵਧੀਆ ਵੀਰ ਜੀ।
ਕਿਹੜਾ ਪਿੰਡ ਹੈ ਤੇਰਾ?
ਮੇਰਾ ਭਾਈ ਕੀ ਬਸੌਰਾ ਵੀਰੇ।
ਅੱਛਾ, ਲਹਿਰੇ ਗਾਗੇ ਕੋਲੇ?
ਹਾਂ, ਇਹ ਕੌਰੀਆਂ ਦੇ ਨਾਲ।
ਠੀਕ ਹੈ।
ਕੌਰੀਆਂ ਤੋਂ ਚਾਰ ਕਿਲੋਮੀਟਰ।
ਠੀਕ ਹੈ ਬਾਈ, ਤੇ ਤੈਨੂੰ ਕਿੰਨਾ ਟਾਈਮ ਹੋ ਗਿਆ ਬਾਈ ਕੰਮ ਕਰਦੇ ਨੂੰ?
ਇਹ ਮੈਨੂੰ ਹੋ ਗਏ ਵੀਹ ਪੱਚੀ ਸਾਲ ਹੋ ਗਏ ਕੰਮ ਕਰਦੇ।
ਅੱਛਾ, ਇਹ ਸ- ਇਕੱਲੇ sawraj ਦੀ ਕਰਦੇ ਆ ਜਾਂ ਸਾਰਿਆਂ ਦੀ?
ਹੂੰ। ਪਹਿਲਾਂ ਮੈਂ ਵੀਰੇ ਸਟੈਂਡਰਡ ਚਲਾਏ ਨੇ ਤਿੰਨ ਸਾਲ ਤੇ ਬਾਕੀ ਅੱਜ ਤੱਕ ਦੋ ਹਜ਼ਾਰ ਚਾਰ ਤੋਂ ਲੈ ਕੇ ਅੱਜ ਤੱਕ ਇਹ sawraj 'ਚ।
ਅ- ਅੱਛਾ। ਠੀਕ ਹੈ ਬਾਈ, ਤੇ ਏਜੰਸੀਆਂ ਚ ਲਾਏ ਨੇ?
ਹਾਂ ਵੀਰੇ, ਏਜੰਸੀਆਂ 'ਚ।
ਅੱਛਾ, ਮੇਨ ਫੋਰਮੈਨ ਦੇ ਤੌਰ ਤੇ ਕੂੰ?
ਨਾ, ਮੇਨ ਤੇ ਜੀ।
ਅੱਛਾ, ਠੀਕ ਹੈ।
ਹਾਂ, ਤੇ ਪਰ
ਫਿਰ ਇਹ sawraj agency 'ਚ ਕਿੱਥੇ ਦੀ ਤੁਸੀਂ?
ਮੈਂ ਸੁਨਾਮ ਸੀਗਾ ਜੀ।
ਅੱਛਾ, ਕਿੰਨਾ ਚਿਰ ਲਾਇਆ ਉੱਥੇ?
ਉੱਥੇ ਲਾਏ ਨੇ ਮੈਂ ਅਠਾਰਾਂ ਸਾਲ ਜੀ।
ਠੀਕ ਹੈ, ਫਿਰ ਉਦੋਂ ਬਾਅਦ?
ਉਦੋਂ ਬਾਅਦ ਉਰੇ ਮੂਨਕ ਆ ਗਿਆ ਸੀ ਜੀ।
ਠੀਕ ਹੈ ਬਾਈ ਜੀ, ਤੇ
ਤੇ ਅੰਡਿਆਏ ਲਾਏ ਨੇ ਉੱਥੇ ਸਟੈਂਡਰਡ 'ਚ, ਕੰਪਨੀ 'ਚ।
ਅੱਛਾ, ਕੰਪਨੀ 'ਚ।
ਹਾਂ, ਉੱਥੇ ਵੀ ਰਹਿ ਕੇ ਆਇਆ ਕੰਪਨੀ 'ਚ।
ਠੀਕ ਹੈ ਬਾਈ, ਠੀਕ ਹੈ। ਤੇ ਹੁਣ ਆਪਾਂ ਇਹ ਕਾਹਦਾ ਕੰਮ ਕਰ ਰਹੇ ਹਾਂ ਆਪਣਾ?
ਇਹ ਆਪਾਂ ਬਰੇਕਾਂ ਦਾ ਕੰਮ ਕਰਨ ਲੱਗ ਰਹੇ ਹਾਂ ਜੀ। ਇਹ ਬਾਈਆਂ ਨੇ ਬਰੇਕਾਂ ਕਰਾਈਆਂ ਤੀਆਂ ਪਹਿਲਾਂ।
ਅੱਛਾ ਬਾਈ ਜੀ।
ਠੀਕ ਹੈ ਜੀ। ਉਹ ਕੀ ਹੋ ਰਿਹਾ ਸੀਗਾ, ਬੂਟ ਬਾਡੇ 'ਚ ਨਹੀਂ ਪਾਏ ਸੀਗਾ, ਬਾਡੇ 'ਚ ਪਾਏ ਹੁੰਦੇ ਨੇ, ਤਾਂ ਉਰੋਂ ਦੀ ਪਾਣੀ ਪੈ ਗਿਆ ਜੀ ਇਹਦੇ 'ਚ।
ਅੱਛਾ।
ਪਾਣੀ ਪੈਣ ਕਰਕੇ ਸਾਰਾ ਕੁਝ ਜਾਮ ਹੋ ਗਿਆ।
ਠੀਕ ਹੈ ਬਾਈ ਜੀ।
ਇੱਕ ਇਹਨਾਂ ਨੇ ਗੋਲੀਆਂ ਦੇ ਵਿੱਚ ਗਰੀਸ ਪਾਇਆ ਪਿਆ ਸੀ ਜੀ।
ਠੀਕ ਹੈ। ਠੀਕ ਹੈ ਬਾਈ।
ਉਹ ਗਰੀਸ ਜਦੋਂ ਇਹ ਮਾੜਾ ਕੂੜਾ ਬਾੜਾ ਜਿਹਾ ਹੋ ਜਾਂਦਾ ਇਹਦੇ 'ਚ, ਗੰਦ ਬੰਦ ਜਿਹਾ ਨਾ, ਉਹ ਗਰੀਸ ਸਮਾਂ ਦੀ ਜਾਮ ਕਰ ਦਿੰਦਾ ਗੋਲੀਆਂ ਨੂੰ।
ਹਾਂ। ਠੀਕ ਹੈ ਬਾਈ, ਠੀਕ ਹੈ।
ਠੀਕ ਆ, ਉਹ ਉਦੋਂ ਜ਼ਿਆਦਾ ਨੁਕਸਾਨ ਕਰਦਾ। ਗਰੀਸ ਤਾਂ ਪਾਉਣੀ ਨਹੀਂ ਚਾਹੀਦਾ ਇਹਦੇ 'ਚ।
ਠੀਕ ਹੈ ਬਾਈ। ਠੀਕ ਹੈ ਬਾਈ। ਅੱਛਾ, ਗਰੀਸ ਦਾ ਇਹ 'ਚ ਕੋਈ ਕੰਮ ਨਹੀਂ ਹੈਗਾ? ਮੰਨ ਲਾ ਸਾਫ਼ ਹੋਵੇ ਸੁੱਕਾ।
ਹਾਂ, ਇਹ 'ਚ ਕੋਈ ਹਾਂ, ਇਹਦਾ ਗਰੀਸ ਦਾ ਕੋਈ ਕੰਮ ਨਹੀਂ ਹੈਗਾ। ਇਹ ਜਦੋਂ ਗੋਲੀ ਸਾਫ਼ ਹੋਊਗੀ ਨਾ ਗੋਲੀ, ਇਹ ਉੱਪਰ ਚੜ੍ਹ ਕੇ ਉੱਥੇ ਫੇਰ ਰੁੜ ਕੇ ਵਗ ਜੂਗੀ।
ਠੀਕ। ਹਾਂ। ਠੀਕ ਠੀਕ ਹੈ ਬਾਈ ਜੀ।
ਠੀਕ ਹੈ ਜੀ।
ਠੀਕ ਹੈ। ਆ ਸਮਝ ਲੈ ਗਰੀਸ ਨਾਲ ਤਾਂ ਜੰਮ ਜਾਂਦੀ ਉਹ ਇੱਕ ਥਾਵੇਂ।
ਉਹ ਜਾਮ ਹੋ ਜਾਂਦੀ ਹੈ ਗਰੀਸ ਨਾਲ ਤਾਂ, ਇੱਕ ਥਾਂ ਵੀ ਜਾਮ ਹੋ ਜਾਂਦੀ ਹੈ ਜੀ।
ਠੀਕ ਹੈ ਬਾਈ, ਠੀਕ ਹੈ।
ਠੀਕ ਹੈ ਜੀ, ਜਦੋਂ ਆਪਾਂ ਪੈਡਲ ਦਮਾ ਦੱਬਾਂਗੇ, ਆਹ ਚੀਜ਼ ਫੁੱਲੂਗੀ ਐਵੇਂ।
ਹੂੰ।
ਠੀਕ ਆ, ਇਹ ਗੋਲੀਆਂ ਉੱਪਰ ਚੜ੍ਹਨਗੀਆਂ, ਇਹ ਚੀਜ਼ ਐਂ ਫੁੱਲੂਗੀ।
ਅੱਛਾ ਬਾਈ ਜੀ।
ਜਦੋਂ ਆਪਾਂ ਨੇ ਛੱਡਤਾ ਫਿਰ ਫਿਰ ਐਂ ਇਕੱਠੀ ਹੋ ਜੂਗੀ, ਕਿਉਂਕਿ ਜਦੋਂ ਇਹ ਸਾਫ਼ ਹੋਊਗੀ ਆਟੋਮੈਟਿਕ ਥੱਲੇ ਆ ਜੂਗੀ।
ਠੀਕ ਹੈ ਬਾਈ। ਹਾਂ। ਠੀਕ ਹੈ ਬਾਈ। ਥੱਲੇ ਆ ਜੂਗੀ।
ਹਾਂ, ਗਰੀਸ ਕਰਕੇ ਇਹ ਜਾਮ ਹੋ ਜਾਂਦੀ ਆ, ਤਾਂ ਕਰਕੇ ਇਹਦੇ ਗਰੀਸ ਨਹੀਂ ਪਾਉਣਾ ਚਾਹੀਦਾ।
ਠੀਕ ਹੈ ਬਾਈ। ਠੀਕ ਹੈ ਬਾਈ।
ਇਹ 'ਚ ਪਾਣੀ ਵਾਹ ਵਾਹ ਪਿਆ ਹੋਇਆ ਸੀਗਾ, ਗੰਦ ਪਿਆ ਹੋਇਆ ਸੀਗਾ ਹੁਣ ਇਹ।
ਫਿਰ ਇਹ ਜਿਹੜੇ ਮਿਸਤਰੀ ਨੇ ਪਹਿਲਾਂ ਬ੍ਰੇਕ ਕਰੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਉਹਨਾਂ ਨੂੰ ਐਵੇਂ ਕਿ ਬੂਟ ਵੀ ਨਹੀਂ ਪਾਉਣੇ ਆਉਂਦੇ?
ਆਪਾਂ ਕਹਿੰਦੇ ਵੀ ਥੋੜ੍ਹਾ ਜਿਹਾ ਕੰਮ ਬਈ ਮਾੜਾ ਜਿਹਾ ਧਿਆਨ ਨਾਲ ਕਰ ਲਿਆ ਕਰਨ।
ਹੂੰ।
ਜਿਵੇਂ ਆਪਾਂ ਹੁਣ ਇਹ ਨਵੇਂ ਬੂਟ ਪਾਏ ਹੋਏ ਤੇ ਇਹ ਵਾਢੇ 'ਚ ਪਾਏ ਹੋਏ ਹੁੰਦੇ ਤਾਂ ਉਰੋਂ ਦੀ ਪਾਣੀ ਨਹੀਂ ਵੜਦਾ ਸੀਗਾ।
ਹੂੰ। ਆ ਪਾਣੀ ਨਹੀਂ ਪੈਣਾ ਸੀ। ਠੀਕ ਹੈ, ਠੀਕ ਹੈ। ਇਹ ਐਵੇਂ ਹੀ ਛੱਡ ਰੱਖੇ ਸੀ ਉਹ।
ਹਾਂ, ਇਹ ਐਵੇਂ ਛੱਡ ਰੱਖੇ ਤੇ ਐਂ ਥੱਲੇ ਜਾ ਰਹੇ ਤੇ ਉਰੇ ਤੱਕ, ਤਾਂ ਉਰੋਂ ਦੀ ਪਾਣੀ ਵੜੀ ਗਿਆ।
ਠੀਕ ਠੀਕ ਹੈ, ਠੀਕ ਹੈ। ਠੀਕ ਹੈ ਬਾਈ।
ਤਾਂ ਕਰਕੇ ਹੁਣ ਦੁਬਾਰੇ ਬ੍ਰੇਕ ਖੋਲ੍ਹਣੇ ਪੈ ਗਏ। ਥੋੜ੍ਹੀ ਟਾਈਮ ਹੋਇਆ ਸੀ ਬਾਈ ਕਹਿੰਦਾ ਕਰਾਇਆ ਨੂੰ।
ਠੀਕ ਹੈ ਬਾਈ। ਤੇ ਇੱਕ ਜੇ ਕਿਸੇ ਨੇ ਕੰਮ ਕਰਾਉਣਾ ਹੋਵੇ, ਫਿਰ ਤੇਰਾ ਨੰਬਰ ਵਗੈਰਾ ਕੁਛ ਬਾਈ?
ਮੇਰਾ ਨੰਬਰ ਆ ਵੀਰੇ ਅਠਾਸੀ ਸੱਤ ਸੌ ਤੇਈ ਸਤੱਤਰ ਇੱਕ ਸੌ ਛਪੰਜਾ।
ਅੱਛਾ, ਦੁਬਾਰੇ ਹੋਰ ਦੱਸ ਦਿਓ ਕੇਰਾਂ।
ਦੂਜਾ ਦੂਜਾ ਨੰਬਰ ਆ ਮੇਰਾ ਸਤਾਨਵੇਂ ਅੱਠ ਸੌ ਚਾਰ ਪੈਂਤੀ ਅੱਠ ਸੌ ਪਚਵੰਜਾ।
ਠੀਕ ਹੈ ਬਾਈ ਜੀ। ਮੰਨ ਲਓ ਆਪਣੇ ਏਰੀਏ 'ਚ ਤੁਸੀਂ ਜਿੱਥੇ ਮਰਜ਼ੀ ਬੁਲਾ ਲੈਣਾ ਪਿੰਡ 'ਚ ਫੋਨ ਕਰਕੇ।
ਹਾਂ ਜੀ ਹਾਂ, ਜਿੱਥੇ ਮਰਜ਼ੀ ਵੀਰੇ।
ਠੀਕ ਹੈ ਬਾਈ, ਮਤਲਬ ਅਗਲੇ ਦੇ ਘਰੇ ਜਾ ਕੇ ਕੰਮ ਕਰਕੇ ਆਉਂਦੇ ਹੋ?
ਮੂਣ ਹਾਂ, ਮੂਣਕ ਏਰੀਆ ਹੋ ਗਿਆ ਅਤੇ ਸੁਨਾਮ ਏਰੀਆ ਹੋ ਗਿਆ, ਦਿੜਬਾ ਏਰੀਆ ਹੋ ਗਿਆ, ਲਹਿਰਾ ਹੋ ਗਿਆ।
ਹੂੰ।
ਆਪਾਂ ਕੋਈ ਏਰੀਆ ਨਹੀਂ ਛੱਡਦੇ, ਸਾਰੇ ਏਰੀਏ 'ਚ ਜਾਂਦੇ ਹਾਂ ਜੀ ਆਪਾਂ।
ਠੀਕ ਹੈ ਬਾਈ। ਠੀਕ ਹੈ ਬਾਈ।
ਆਪਣਾ ਪਿੰਡ ਵਿਚਾਲੇ ਆ ਜਾਂਦਾ ਆਲੇ ਦੁਆਲੇ ਸਾਰਿਆਂ ਦੇ।
ਠੀਕ ਹੈ ਬਾਈ, ਠੀਕ ਹੈ।
ਚਲੋ, ਤੇ ਆਪਣਾ ਸੱਚ ਚੈਨਲ ਵੀ ਆ ਕੋਈ?
ਹਾਂ ਵੀਰੇ, ਆਪਣਾ ਚੈਨਲ ਵੀ ਬਣਾਇਆ ਹੋਇਆ YouTube ਤੇ, ਗੁਰੂ ਨਾਨਕ tractor ਵਰਕਿੰਗ।
ਹੂੰ, ਕੀ ਨਾਂ ਤੇ? ਠੀਕ ਹੈ।
ਹਾਂ, ਸਾਰੇ ਬਾਈ ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਰੇ।
ਠੀਕ ਹੈ, ਹਾਂ ਬਾਈ, ਨਾਲੇ ਫੋਲੋ ਕਰੋ, ਨਾਲੇ ਸਬਸਕ੍ਰਾਈਬ ਕਰੋ, ਨਾਲੇ ਬੈਲ ਆਈਕਨ ਨੂੰ ਔਨ ਕਰ ਦਿਓ। ਠੀਕ ਹੈ ਮਿਸਤਰੀ ਬਾਈ।
ਓਕੇ ਵੀਰ ਜੀ।